ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਅੱਜ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜੋ ਸ਼ਹੀਦੀ ਦਿਨ ਹੈ, ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖ ਵਸਦੇ ਨੇ, ਉਹਨਾਂ ਦੁਆਰਾ ਬਹੁਤ ਹੀ ਵਧੀਆ ਤਰੀਕੇ ਨਾਲ ਛਬੀਲਾਂ ਲਗਾਈਆਂ ਗਈਆਂ ਹਨ। ਪਰ ਅੱਜ ਮੈਂ ਦੇਖਦਾ ਕਿਤੇ ਨਾ ਕਿਤੇ ਜਿਹੜੇ ਕੁਝ ਛਬੀਲਾਂ ਤੇ ਜਿਵੇਂ ਕਿਤੇ ਕਿਤੇ ਇੱਕ ਗਾਣੇ ਲੱਗੇ ਹੋਏ ਨੇ, ਜਿਨ੍ਹਾਂ ਦੇ ਵਿੱਚ ਗਾਣੇ ਲੱਗੇ ਹੋਏ ਨੇ ਕਿ AK-47 ਵਾਲੇ ਖਾਲਿਸਤਾਨ ਬਣਾਵਣਗੇ, ਜਾਂ ਹੋ ਗਿਆ ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ, ਜੋ ਕਿ ਭਿੰਡਰਾਂਵਾਲੇ ਤੇ ਬਣਾਇਆ ਗਿਆ ਹੋਇਆ, ਕਿਸੇ ਗਾਇਕ ਦੁਆਰਾ ਲਿਖਿਆ ਗਿਆ, ਗਾਇਆ ਗਿਆ। ਤੇ ਬੜੇ ਦੁੱਖ ਦੀ ਗੱਲ ਹੈ ਕਿ ਉਹ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜਿਹੜੀ ਸ਼ਹੀਦੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਇਹੋ ਜਿਹੇ ਗੀਤ ਲਾ ਕੇ ਜਿਹੜਾ ਹੋਰੇ ਪਾਸੇ ਨੂੰ ਉਹਨੂੰ ਸੇਧ ਦੇ ਰਹੇ ਨੇ, ਜੋ ਕਿ ਸਾਡੇ ਗੁਰੂਆਂ ਨੇ ਆਪਸੀ ਭਾਈਚਾਰਕ ਦੇ ਸਾਂਝਾਂ ਦੇ ਸੰਦੇਸ਼ ਦਿੱਤੇ ਨੇ, ਆਪਸੀ ਭਾਈਚਾਰਕ ਜਿਹੜੀਆਂ ਸਾਂਝਾਂ ਉਹਨਾਂ ਨੂੰ ਮਜ਼ਬੂਤ ਕਰਨ ਦੇ ਸੰਦੇਸ਼ ਦਿੱਤੇ ਨੇ, ਨਾ ਕਿ ਇਹੋ ਜਿਹਾ ਕੋਈ। ਸੋ ਜਿਹੜਾ ਇੱਕ ਗਾਣਾ ਹੈ, ਮੈਂ ਬੜੇ ਦਿਨ ਤੋਂ ਸੁਣ ਰਿਹਾ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਬੜਾ ਦੁੱਖ ਹੁੰਦਾ ਕਿ ਚੰਦ ਲੋਕ ਜਿਹੜੇ ਆ ਇਹੋ ਜਿਹੇ ਗਾਣੇ ਗਾ ਕੇ ਚਾਰ ਪੈਸੇ ਬਣਾਉਣ ਦੇ ਲਈ ਇਹੋ ਜਿਹੇ ਗਾਣੇ ਗਾਉਂਦੇ ਨੇ ਤੇ ਦੇਸ਼ ਦਾ ਮਾਹੌਲ ਖਰਾਬ ਕਰਦੇ ਨੇ। ਸੋ ਉਹਦੇ ਲਈ ਇੱਕ ਮੈਂ ਗਾਣਾ ਲਿਖਿਆ, ਬਹੁਤ ਹੀ ਜਲਦ ਮੇਰਾ ਆ ਰਿਹਾ ਹੈ। ਸੋ ਮੈਂ ਕੁਝ ਬੋਲ ਤੁਹਾਡੇ ਨਾਲ ਸਾਂਝੇ ਕਰੂੰਗਾ ਅੱਜ, ਜਿਵੇਂ ਕਿ ਨਾ ਗਲ ਵਿੱਚ ਪਾਇਆ ਪਿਸਟਲ, ਨਾ ਹੀ ਹੱਥ ਵਿੱਚ ਫੜਿਆ ਤੀਰ ਡਰਾਉਂਦਾ ਏ। ਅੱਤਵਾਦੀ ਸੀ ਉਹ ਜਿਹਨੂੰ ਤੂੰ ਸੰਤ ਬਣਾਉਂਦਾ ਏ। ਕੀ ਸੀ ਦੇਣ ਦੇਸ਼ ਦੀ ਉਹਦੀ, ਕੀ ਸੀ ਦੇਣ ਦੇਸ਼ ਨੂੰ ਉਹਦੀ, ਮੈਨੂੰ ਸਮਝ ਨਾ ਆਉਂਦੀ ਏ। ਨਾ ਤੀਰ ਡਰਾਉਂਦਾ ਉਹਦਾ, ਨਾ ਤਸਵੀਰ ਡਰਾਉਂਦੀ ਏ। ਨਾ ਤੀਰ ਡਰਾਉਂਦਾ ਉਹਦਾ, ਨਾ ਤਸਵੀਰ ਡਰਾਉਂਦੀ ਏ। ਡਰਦਾ ਮਾਰਾ ਲੁਕ ਕੇ ਜੇ ਹਰਮੰਦਰ ਬਹਿੰਦਾ ਨਾ, ਢਹਿੰਦਾ ਚਲਾਉਂਦਾ ਨਾ ਜੇ ਅੰਦਰੋਂ ਗੋਲੀਆਂ ਤਾਂ ਹਰਿਮੰਦਰ ਢਹਿੰਦਾ ਨਾ। ਕਿੱਥੋਂ ਆ ਗਈਆਂ AK-47, ਮੈਨੂੰ ਸਮਝ ਨਾ ਆਉਂਦੀ ਏ। ਨਾ ਤੀਰ ਡਰਾਉਂਦਾ ਉਹਦਾ, ਨਾ ਤਸਵੀਰ ਡਰਾਉਂਦੀ ਏ। ਦੇਸ਼ ਦੇ ਅਸਲੀ ਹੀਰੋਆਂ ਨੂੰ ਮੈਂ ਸਜਦਾ ਕਰਦਾ ਹਾਂ, ਦੇਸ਼ ਦੇ ਅਸਲੀ ਹੀਰੋਆਂ ਨੂੰ ਮੈਂ ਸਜਦਾ ਕਰਦਾ ਹਾਂ। ਸੋ ਬਹੁਤ ਹੀ ਜਲਦ ਜਿਹੜਾ ਮੇਰਾ ਗਾਣਾ ਆ ਰਿਹਾ ਏ। ਸੋ ਦੋਸਤੋ, ਮੈਂ ਵੀ ਇਹੀ ਚਾਹੂੰਗਾ ਕਿ ਇਹੋ ਜਿਹੇ ਗਾਣਿਆਂ ਦੇ ਮਗਰ ਨਾ ਲੱਗੋ। ਅੱਜ ਤੁਸੀਂ ਸੁਣ ਰਹੇ ਹੋਣੇ ਆ ਮੇਰੇ ਪਿੱਛੇ ਗਾਣਾ ਜਿਹੜਾ ਚੱਲ ਰਿਹਾ, ਜਾਂ ਦੋ ਗਾਣੇ ਜਿਹੜੇ ਲੱਗੇ ਹੋਏ ਨੇ, AK-47 ਵਾਲੇ ਖਾਲਿਸਤਾਨ ਬਣਾਵਣਗੇ, ਜਾਂ ਇਹ ਗਾਣਾ ਹੋ ਗਿਆ ਤਸਵੀਰ ਡਰਾਵੇ ਵੈਰੀ ਨੂੰ, ਪਤਾ ਨਹੀਂ ਕੀ ਕੀ।
ਜਿਵੇਂ ਕਿ ਸਭ ਨੂੰ ਪਤਾ ਹੈ ਕਿ ਉਸ ਬੰਦੇ ਦੀ ਬਦੌਲਤ ਜਿਹੜਾ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੀ ਹੋਇਆ ਸੀ, ਨਾ ਕਿ ਤਰੱਕੀ ਦੇ ਰਾਹ ਤੇ ਗਿਆ ਸੀ। ਸੋ ਸਾਡੇ ਦੇਸ਼ ਦੇ ਮਹਾਨ ਜਿਹੜੇ ਯੋਧੇ ਨੇ, ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ, ਜਨਰਲ ਵੈਦਿਆ ਜੀ, ਜਿਨ੍ਹਾਂ ਦੀ ਬਦੌਲਤ ਜਿਹੜਾ ਦੇਸ਼ ਸਾਡਾ ਤਰੱਕੀ ਦੇ ਰਾਹ ਤੇ ਗਿਆ ਸੀ। ਸੋ ਬਹੁਤ ਜਲਦ ਜਨਤਾ ਦੀ ਕਚਹਿਰੀ ਦੇ ਵਿੱਚ ਇਹ ਗਾਣਾ ਲੈ ਕੇ ਆਵਾਂਗੇ। ਉਮੀਦ ਕਰੂੰਗਾ ਕਿ ਤੁਸੀਂ ਪਸੰਦ ਕਰੋਗੇ। ਔਰ ਇਹੋ ਜਿਹੇ ਜਿਹੜੇ ਗਾਣੇ ਵਾਲੇ ਆ, ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਚੰਦ ਪੈਸਿਆਂ ਦੇ ਪਿੱਛੇ ਜਿਹੜਾ ਤੁਸੀਂ ਇਹੋ ਜਿਹੇ ਗਾਣੇ ਗਾ ਕੇ ਆਪਸੀ ਭਾਈਚਾਰਕ ਸਾਂਝਾਂ ਨਾ ਤੋੜੋ ਅਤੇ ਜਿਹੜਾ ਮਾਹੌਲ ਹੈ ਉਹ ਨਾ ਖਰਾਬ ਕਰੋ। ਜੈ ਹਿੰਦ, ਬੰਦੇ ਮਾਤਰਮ।